ਖਾਟੂ ਸ਼ਾਮ ਜੀ ਦੇ ਜਨਮ ਦਿਵਸ ਨੂੰ ਮਨਾਉਣ ਲਈ ਅਸ਼ਵਨੀ ਸ਼ਰਮਾ ਪਰਿਵਾਰ ਵੱਲੋਂ ਜੱਜ ਨਗਰ ਗਲੀ ਨੰਬਰ ਅੱਠ ਵਿੱਚ ਇੱਕ ਵਿਸ਼ਾਲ ਜਾਗਰਣ ਦਾ ਆਯੋਜਨ ਕੀਤਾ ਗਿਆ। ਇਹ ਧਾਰਮਿਕ ਸਮਾਗਮ ਸ਼ਰਧਾ ਅਤੇ ਵਿਸ਼ਵਾਸ ਦੇ ਵਿਸ਼ੇਸ਼ ਮਾਹੌਲ ਨਾਲ ਭਰਿਆ ਹੋਇਆ ਸੀ। ਅਖਿਲ ਭਾਰਤੀ ਹਿੰਦੂ ਸੰਘਰਸ਼ ਕਮੇਟੀ ਦੇ ਰਾਸ਼ਟਰੀ ਪ੍ਰਧਾਨ ਸਚਿਨ ਮਹਿਰਾ, ਅਗਰਵਾਲ ਮਹਾਸਭਾ ਦੇ ਰਾਸ਼ਟਰੀ ਪ੍ਰਧਾਨ ਸਾਹਿਲ ਅਗਰਵਾਲ, ਮਹਾਜਨ ਸਭਾ ਦੇ ਰਾਸ਼ਟਰੀ ਪ੍ਰਧਾਨ ਰਾਕੇਸ਼ ਮਹਾਜਨ, ਪ੍ਰਵਾਸੀ ਵਿੰਗ ਦੇ ਰਾਸ਼ਟਰੀ ਸਕੱਤਰ ਬ੍ਰਹਮਦੇਵ ਸਿੰਘ, ਕਨਵੀਨਰ ਸ਼ਿਆਮ ਸੁੰਦਰ ਅਤੇ ਯੁਵਾ ਵਿੰਗ ਦੇ ਪ੍ਰਧਾਨ ਦੀਪਕ ਅਰੋੜਾ ਸਮੇਤ ਕਈ ਪਤਵੰਤੇ ਮੌਜੂਦ ਸਨ। ਜਾਗਰਣ ਦੌਰਾਨ ਮਾਤਾ ਦੇਵੀ ਦੇ ਪਵਿੱਤਰ ਜੋਤ ਜਗਾਈ ਗਈ ਅਤੇ ਪ੍ਰਸਿੱਧ ਭਜਨ ਗਾਇਕ ਨੇ ਦੇਵੀ ਭਗਵਤੀ ਅਤੇ ਖਾਟੂ ਸ਼ਾਮ ਜੀ ਨੂੰ ਸਮਰਪਿਤ ਮਨਮੋਹਕ ਭਜਨ ਪੇਸ਼ ਕੀਤੇ, ਜਿਸ ਵਿੱਚ ਸ਼ਰਧਾਲੂ ਝੂਮ ਰਹੇ ਸਨ ਅਤੇ ਨੱਚ ਰਹੇ ਸਨ। ਪ੍ਰੋਗਰਾਮ ਦੇ ਅੰਤ ਵਿੱਚ ਸ਼ਰਧਾਲੂਆਂ ਨੇ ਇੱਕ ਅਖੰਡ ਲੰਗਰ ਅਤੇ ਪ੍ਰਸ਼ਾਦ ਵੰਡਿਆ ਗਿਆ। ਪੂਰੇ ਖੇਤਰ ਵਿੱਚ ਸ਼ਰਧਾ ਅਤੇ ਖੁਸ਼ੀ ਦਾ ਮਾਹੌਲ ਸੀ।
ਅੱਜ ਦਾ ਵਿਸ਼ਾ, ਅੱਜ ਖਾਟੂ ਸ਼ਾਮ ਜੀ ਦਾ ਜਨਮ ਦਿਹਾੜਾ ਹੈ, ਜਿਹੜੇ ਹਾਰੇ ਦੇ ਸਹਾਰੇ ਆ। ਜਿਹੜਾ ਬੰਦਾ ਹਾਰ ਜਾਂਦਾ, ਉਹਨਾਂ ਦੇ ਦਰ 'ਤੇ ਚੱਲ ਜਾਵੇ ਤੇ ਉਹ ਨਿਰਾਸ਼ ਹੋ ਕੇ ਨਹੀਂ ਆਉਂਦਾ। ਇਹ ਦੁਨੀਆ 'ਚ ਨਹੀਂ, ਦੇਸ਼ ਵਿਦੇਸ਼ ਦੇ ਵਿੱਚ ਇਹਨਾਂ ਦੀ ਮਹਾਨਤਾ ਹੁੰਦੀ ਹੈ। ਇਹ ਇੱਕ ਅੱਜ ਪਰਮਾਤਮਾ ਨੇ ਸਾਨੂੰ ਸ਼ਕਤੀ ਬਖਸ਼ੀ ਹੈ ਕਿ ਜਿਹੜਾ ਆਪਾਂ ਖਾਟੂ ਸ਼ਾਮ ਜੀ ਦਾ ਜਨਮ ਦਿਹਾੜਾ ਮਨਾ ਰਹੇ ਨੇ।
ਅੱਜ ਅੰਮ੍ਰਿਤਸਰ ਦੇ ਵਿੱਚ ਸਾਡੇ ਅਗਰਵਾਲ ਸਭਾ ਦੇ ਰਾਸ਼ਟਰੀ ਅਧਿਅਕਸ਼ ਸਾਹਿਲ ਜੀ ਨੇ ਖਾਟੂ ਸ਼ਾਮ ਜੀ ਦੇ ਜਨਮ ਉਤਸਵ ਤੇ ਅੰਮ੍ਰਿਤਸਰ ਦੇ ਵਿੱਚ ਇੱਕ ਬਹੁਤ ਭਵਯ ਜਾਗਰਣ ਰੱਖਿਆ। ਅੱਜ ਸਾਰੇ ਅਸੀਂ ਉੱਥੇ ਮੌਜੂਦ ਹਾਂ। ਸਾਰੇ ਹਿੰਦੂ ਸੰਘਰਸ਼ ਕਮੇਟੀ ਦੇ ਕਾਰਜਕਰਤਾ ਉੱਥੇ ਹਾਜ਼ਰੀ ਲਗਾਉਣ ਆਏ ਨੇ। ਸਾਹਿਲ ਅਗਰਵਾਲ ਜੀ ਨੇ ਪਿਛਲੇ ਦਿਨੀ ਜਦੋਂ ਖਾਟੂ ਸ਼ਾਮ ਜੀ ਦੀ ਵੀ ਮੂਰਤੀ ਦੀ ਸਥਾਪਨਾ ਕੀਤੀ, ਅੱਜ ਅੰਮ੍ਰਿਤਸਰ ਦੇ ਵਿੱਚ ਸਵੇਰੇ ਭਵਯ ਸ਼ੋਭਾ ਯਾਤਰਾ ਵੀ ਕੱਢੀ ਗਈ।
ਅੱਜ ਖਾਟੂ ਸ਼ਾਮ ਜੀ ਦਾ ਵੀ ਜਨਮ ਦਿਨ ਹੈ, ਇਸ ਲਈ ਮੈਂ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ, ਸਨਾਤਨ ਧਰਮ ਨੂੰ ਮੰਨਣ ਵਾਲਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਤੇ ਪ੍ਰਭੂ ਅੱਗੇ ਪ੍ਰਾਰਥਨਾ ਕਰਦਾ ਕਿ ਪਰਮਾਤਮਾ ਹਿੰਦੁਸਤਾਨ ਦੇ ਅੰਦਰ ਜੋ ਵੀ ਲੋਕ ਸਨਾਤਨ ਨੂੰ ਮੰਨਣ ਵਾਲੇ ਹਨ ਜਾਂ ਹਿੰਦੂ ਧਰਮ ਨੂੰ ਮੰਨਣ ਵਾਲੇ ਹਨ ਜਾਂ ਹਿੰਦੂ ਧਰਮ ਦੇ ਜੋ ਸਹਿਯੋਗੀ ਹਨ, ਪਰਮਾਤਮਾ ਉਹਨਾਂ ਦੇ ਆਪਣੇ ਅਪਾਰ ਕਿਰਪਾ ਦ੍ਰਿਸ਼ਟੀ, ਦਇਆ ਦ੍ਰਿਸ਼ਟੀ ਬਣਾਏ ਰੱਖੇ। ਇਹ ਜਿਹੜਾ ਅਗਰਵਾਲ ਪਰਿਵਾਰ ਹੈ, ਸਾਹਿਲ ਜੀ ਦੁਆਰਾ ਅਨੇਕਾਂ ਕੰਮ ਜਿਹੜੇ ਧਰਮ ਕਰਨ ਦੇ ਕੀਤੇ ਜਾਂਦੇ ਨੇ।
ਅੱਜ ਬਹੁਤ ਹੀ ਵਡਭਾਗਾ ਦਿਨ ਹੈ, ਖੁਸ਼ੀਆਂ ਭਰਿਆ ਦਿਨ ਹੈ, ਕਿਉਂਕਿ ਖਾਟੂ ਸ਼ਾਮ ਜੀ ਦਾ ਜਨਮ ਦਿਹਾੜਾ ਵੀ ਆ ਔਰ ਜਿਹੜੇ ਸਾਹਿਲ ਅਗਰਵਾਲ ਜੀ ਬਹੁਤ ਹੀ ਸਨਾਤਨ ਧਰਮ ਨੂੰ ਮੰਨਦੇ ਹੋਏ ਸਨਾਤਨ ਦਾ ਕੰਮ ਕਰ ਰਹੇ ਆ। ਸਵੇਰੇ ਇਹਨਾਂ ਨੇ ਸ਼ਨੀ ਮਹਾਰਾਜ ਜੀ ਦੀ ਮੂਰਤੀ ਸਥਾਪਨਾ ਕੀਤੀ ਹੈ ਔਰ ਰਾਤੀ ਭਗਵਤੀ ਮਾਂ ਮਾਈ ਦਾ ਜਾਗਰਣ ਰੱਖਿਆ ਔਰ ਸਾਡੀ ਸਾਰੀ ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਦੀ ਟੀਮ ਨੂੰ ਆਉਣ ਦਾ ਸੱਦਾ ਦਿੱਤਾ ਔਰ ਮਹਾਰਾਣੀ ਦਾ ਆਸ਼ੀਰਵਾਦ ਸਾਨੂੰ ਦਵਾਇਆ। ਮੈਂ ਬਹੁਤ ਧੰਨਵਾਦ ਧੰਨਵਾਦੀ ਹਾਂ ਇਹਨਾਂ ਦਾ।